ਹਾਂਜੀ ਮੇਰਾ ਵੀਰ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜਿੱਦਾਂ ਜਿੱਦਾਂ ਕਣਕ ਦੀ ਬਿਜਾਈ ਦਾ ਕੰਮ ਕੰਪਲੀਟ ਹੁੰਦਾ ਜਾਂਦਾ ਪੰਜਾਬ ਦੇ ਵਿੱਚ, ਉਦਾਂ ਹੀ ਉਦਾਂ ਨਾਲ ਦੀ ਨਾਲ ਜਿਹੜੀਆਂ ਕਣਕਾਂ ਪਾਣੀ ਵੱਲ ਨੂੰ ਵੱਧਦੀ ਜਾਂਦੀਆਂ। ਹੁਣ ਕਈ ਭਰਾਵਾਂ ਨੇ ਜਿਹੜੇ ਪਾਣੀ ਲਾਉਣੇ ਸ਼ੁਰੂ ਕਰਤੇ ਕਣਕ ਨੂੰ ਤੇ ਕਈਆਂ ਨੇ ਪੰਜ ਸੱਤ ਦਿਨ ਦੇ ਵਿੱਚ ਜਿਹੜੇ ਸ਼ੁਰੂ ਕਰ ਦੇਣੇ ਆ। ਸੋ ਪਾਣੀ ਲਾਉਣ ਤੱਕ ਜਿਹੜੇ ਜ਼ਰੂਰੀ ਤੱਤ ਆਪਾਂ ਕਣਕ ਦੇ ਵਿੱਚ ਪੂਰੇ ਕਰਨੇ ਆ ਵੀ ਜਿਹਦੇ ਕਰਕੇ ਜਿਹੜਾ ਆਪਣਾ ਝਾੜ ਵਧੀਆ ਆਵੇ, ਜਾਂ ਪਹਿਲੇ ਪਾਣੀ ਤੋਂ ਮੂਹਰੇ ਆਪਾਂ ਕਿਹੜੇ ਤੱਤ ਬਹੁਤ ਜ਼ਿਆਦਾ ਜ਼ਰੂਰੀ ਆ ਪਾਉਣੇ, ਆਪਾਂ ਉਹ ਗੱਲ ਵੀਡੀਓ 'ਚ ਕਰਨੀ ਹੈ। ਤੇ ਜਿਹੜੇ ਭਰਾ ਆਪਣੇ ਨਵੇਂ ਆ, ਉਹ ਚੈਨਲ ਨੂੰ ਜ਼ਰੂਰ ਕਰ ਲਿਓ ਸਬਸਕ੍ਰਾਈਬ, ਤੇ ਪੁਰਾਣਿਆਂ ਦਾ ਦਿਲੋਂ thank you. ਕਿਉਂਕਿ ਦੇਖੋ, ਪਹਿਲੀ ਤਾਂ ਗੱਲ ਆ ਵੀ ਇੱਕ ਕਨਫਿਊਜ਼ਨ ਰਹਿੰਦੀ ਆਪਾਂ ਨੂੰ ਵੀ ਪਾਣੀ ਕਿੰਨੇ ਦਿਨ ਤੇ ਲਾਉਣਾ ਚਾਹੀਦਾ। ਪਾਣੀ ਦੇਖੋ ਜਿਹੜਾ ਕਣਕ ਨੂੰ, ਇਹਦਾ ਕੋਈ ਫਿਕਸ ਟਾਈਮ ਨਹੀਂ ਹੈਗਾ, ਕਿਉਂਕਿ ਆਪਾਂ ਪੂਰੇ ਪੰਜਾਬ ਨੂੰ ਇੱਕ ਅੱਖ ਦੇ ਨਾਲ ਨਹੀਂ ਦੇਖ ਸਕਦੇ। ਜੇ ਆਪਾਂ ਕਹੀਏ ਵੀ ਪੰਜਾਬ, ਸਾਰੇ ਪੰਜਾਬ ਦੇ ਵਿੱਚ ਹੀ ਕਣਕ ਨੂੰ ਪਾਣੀ ਤੀਹ ਦਿਨ ਤੇ ਲਾਈਏ, ਉੱਥੇ ਵੀ ਜਿਹੜਾ ਨੁਕਸਾਨ ਹੋ ਸਕਦਾ। ਜੇ ਆਪਾਂ ਕਹੀਏ ਵੀ ਪੂਰੇ ਪੰਜਾਬ ਦੇ ਵਿੱਚ ਕਣਕ ਨੂੰ ਪਾਣੀ ਵੀਹ ਦਿਨ ਤੇ ਲਾਈਏ, ਉੱਥੇ ਵੀ ਜਿਹੜਾ ਨੁਕਸਾਨ ਆ। ਸਭ ਤੋਂ ਪਹਿਲਾਂ ਜ਼ਰੂਰੀ ਗੱਲ ਤਾਂ ਇਹ ਆ ਵੀ ਆਪਾਂ ਨੂੰ ਆਪਣੇ ਖੇਤ ਦੀ ਮਿੱਟੀ ਦੀ ਪਰਖ ਹੋਣਾ ਲਾਜ਼ਮੀ ਆ, ਵੀ ਆਪਾਂ ਨੂੰ ਆਪਣੇ ਖੇਤ ਦੀ ਮਿੱਟੀ ਦਾ ਪਤਾ ਹੋਣਾ ਚਾਹੀਦਾ ਵੀ ਇਹ ਕਿਵੇਂ ਦੀ ਮਿੱਟੀ ਹੈ, ਸਾਡੇ ਖੇਤ ਹਲਕੇ ਆ, ਤਕੜੇ ਆ, ਡਾਕਰ ਆ, ਕਿੰਨਾ ਟਾਈਮ ਗਿੱਲ ਰੱਖਦੇ ਆ। ਜੇ ਤੁਹਾਨੂੰ ਇੰਨੀ ਕੁ ਗੱਲ ਪਤਾ ਲੱਗ ਗਈ ਤਾਂ ਜਿਹੜੀ ਕੋਈ ਖੇਤੀ ਹੈ ਕੋਈ ਬਹੁਤਾ ਵੱਡਾ ਮੁਸ਼ਕਲ ਕੰਮ ਨਹੀਂ ਹੈਗਾ, ਕਿਉਂਕਿ ਖੇਤੀ ਅੱਜ ਕੱਲ੍ਹ ਟਾਈਮ ਤੇ ਦਿਮਾਗ ਦੀ ਹੈ, ਖੇਤੀ ਜ਼ੋਰ ਦੀ ਨਹੀਂ ਹੈਗੀ। ਸੋ ਇਹ ਚੀਜ਼ ਜ਼ਰੂਰੀ ਆਪਣੇ ਦਿਮਾਗ ਦੇ ਵਿੱਚ ਇੱਕ ਬਿਠਾ ਲਓ ਵੀ ਤੁਹਾਨੂੰ ਆਪਣੇ ਮਿੱਟੀ ਦੀ ਪਰਖ ਹੋਣਾ ਜ਼ਰੂਰੀ ਹੈ। ਜਿਹੜੇ ਤਾਂ ਵਾਹਣ ਹੈਗੇ ਆ ਡਾਕਰ, ਜਿੱਥੇ ਗਿੱਲ ਜ਼ਿਆਦਾ ਟਾਈਮ ਰਹਿੰਦੀ ਹੈ, ਉੱਥੇ ਤਾਂ ਜਿਹੜਾ ਕਣਕ ਨੂੰ ਆਪਾਂ ਪਾਣੀ ਇੱਕ ਮਹੀਨੇ ਤੇ ਜਾ ਕੇ ਹੀ ਲਾਉਣਾ। ਤੇ ਜਿਹੜੇ ਹਲਕੇ ਵਾਹਣ ਆ, ਰੇਤਲੇ ਵਾਹਣ ਆ, ਜਿੱਥੇ ਗਿੱਲ ਜ਼ਿਆਦਾ ਟਾਈਮ ਨਹੀਂ ਰਹਿੰਦੀ, ਉੱਥੇ ਜਿਹੜਾ ਪਾਣੀ ਆਪਾਂ ਵੀਹ ਤੋਂ ਪੱਚੀ ਦਿਨ ਦੇ ਵਿੱਚ ਵਿੱਚ ਵੀ ਲਾ ਸਕਦੇ ਆ। ਇਹ ਤਾਂ ਹੋ ਗਈ ਪਾਣੀ ਦੀ ਗੱਲ। ਹੁਣ ਆ ਗਏ ਵੀ ਆਪਣੇ ਜਿਹੜੇ ਪਹਿਲੇ ਪਾਣੀ ਦੇ ਮੂਹਰੇ ਆਪਾਂ ਕਿਹੜੇ ਤੱਤ ਪਾਈਏ ਵੀ ਜਿਹੜੀ ਆਪਣਾ ਕਣਕ ਦਾ ਝਾੜ ਮਤਲਬ ਕਿ ਰਿਕਾਰਡ ਤੋੜ ਰਵੇ, ਜਿਹੜੀ ਆਪਣਾ ਵੈਰਾਈਟੀ ਬੀਜੀ ਹੈ ਵੈਰਾਈਟੀ ਦੇ ਹਿਸਾਬ ਨਾਲ, ਕਿਉਂਕਿ ਝਾੜ ਆਉਣਾ ਵੈਰਾਈਟੀ ਦੇ ਹਿਸਾਬ ਨਾਲ। ਜੇ ਆਪਾਂ ਕਹੀਏ ਵੀ ਸਾਰੀਆਂ ਵੈਰਾਈਟੀਆਂ ਝਾੜ ਵੀ ਉਨੇ ਹੀ ਕੁਆਂਟਲ ਦੇ ਦੇਣਗੇ ਜਿੰਨਾ ਇਹ ਵੈਰਾਈਟੀ ਦਾ, ਵੀ ਆਪੋ ਆਪਣਾ ਦੇਖੋ ਸਿਸਟਮ ਹੁੰਦਾ, ਕਰੈਕਟਰ ਹੁੰਦਾ ਹਰ ਇੱਕ ਵੈਰਾਈਟੀ ਦਾ। ਸੋ ਵੈਰਾਈਟੀ ਨੇ ਝਾੜ ਦੇਣਾ। ਆਪਾਂ ਕਹਿੰਦੇ ਵੀ ਹਰ ਇੱਕ ਵੈਰਾਈਟੀ ਦਾ ਚੰਗਾ ਝਾੜ ਆਵੇ, ਜਿਹਦੇ ਕਰਕੇ ਆਪਾਂ ਪਹਿਲੇ ਪਾਣੀ ਦੇ ਮੂਹਰੇ ਜਿਹੜੇ ਖਾਦ ਖੁਰਾਕ ਦੇ ਪ੍ਰਬੰਧ ਉਹ ਕਿਵੇਂ ਕਰੀਏ। ਸਭ ਤੋਂ ਪਹਿਲਾਂ ਤਾਂ ਹੈਗਾ ਜ਼ਰੂਰੀ ਬਲਕਿ ਪਚਵੰਜਾ ਤੋਂ ਪੈਂਹਠ ਕਿਲੋ ਡੀਏਪੀ। ਜਿਹੜੇ ਭਰਾਵਾਂ ਨੇ ਪੋਰੀ ਹੈ, ਉਹਨਾਂ ਨੂੰ ਤਾਂ ਪਹਿਲੇ ਪਾਣੀ ਦੇ ਮੂਹਰੇ ਡੀਏਪੀ ਜਾਂ ਸੁਪਰ ਪਾਉਣ ਦੀ ਲੋੜ ਨਹੀਂ ਹੈਗੀ। ਦੂਜੇ ਨੰਬਰ ਤੇ ਸਾਰਿਆਂ ਨੂੰ ਪਤਾ ਵੀ ਆਪਾਂ ਚਾਲੀ ਕਿਲੋ ਜਾਂ ਪੰਤਾਲੀ ਕਿਲੋ ਯੂਰੀਆ ਪਾਉਂਦੇ ਹੀ ਪਾਉਂਦੇ ਆ ਪਹਿਲੇ ਪਾਣੀ ਦੇ ਮੂਹਰੇ, ਇਹ ਵੀ ਕੋਈ ਦੱਸਣ ਵਾਲੀ ਗੱਲ ਨਹੀਂ। ਪਰ ਜਿਹੜੀਆਂ ਚੀਜ਼ਾਂ ਆਪਾਂ ਇਹਨਾਂ ਦੇ ਵਿੱਚੋਂ ਇਗਨੋਰ ਕਰ ਜਾਂਦੇ ਆ, ਜਿਨ੍ਹਾਂ ਨੂੰ ਆਪਾਂ ਮਿਸ ਕਰ ਜਾਂਦੇ ਆ, ਜਿੱਦਾਂ ਕਈ ਬੰਦੇ ਮੇਰੇ ਤੇਰੇ ਵਰਗੇ ਨੂੰ ਪੁੱਛ ਲੈਣ ਵੀ ਪਹਿਲੇ ਪਾਣੀ ਮੂਹਰੇ ਕਿਆ ਪਾਇਆ, ਬਸ ਇਕੱਲਾ ਯੂਰੀਆ ਪਾਤਾ ਯਾਰ, ਦੂਏ ਪਾਣੀ ਨੂੰ ਸੁੱਟ ਦਾਂਗੇ ਹਲਾ ਮਾਲ ਪੱਤਾ। ਸੋ ਜਿਹੜਾ ਕੰਮ ਬਾਈ ਪਹਿਲੇ ਪਾਣੀ ਮੂਹਰੇ ਤੱਤਾਂ ਨੇ ਕਰਨਾ, ਉਹ ਦੂਜੇ ਪਾਣੀ ਮੂਹਰੇ ਨਹੀਂ ਕਰਨਾ ਜਾਂ ਦੂਜੇ ਪਾਣੀ ਤੱਕ ਨਹੀਂ ਕਰਨਾ ਹੈਗਾ, ਕਿਉਂਕਿ ਜੋ ਖੁਰਾਕ ਬੱਚੇ ਨੂੰ ਬਚਪਨ ਦੇ ਵਿੱਚ ਦੇਣੀ ਆ, ਉਹ ਜੇ ਆਪਾਂ ਜਵਾਨੀ ਦੇ ਵਿੱਚ ਦਈਏ ਤਾਂ ਉਹਨੇ ਉਹ ਕੰਮ ਨਹੀਂ ਕਰਨਾ ਜੋ ਬਚਪਨ ਵਾਲੀ ਖੁਰਾਕ ਨੇ ਕਰਨਾ। ਹੋ ਸਕਦਾ ਦੂਜੇ ਪਾਣੀ ਤੱਕ ਮੌਸਮ ਕੀ ਪਤਾ ਕਿਵੇਂ ਦਾ ਰਵੇ, ਵੀ ਉਦੋਂ ਆਪਾਂ ਜਿਹੜੇ ਮਤਲਬ ਕਿ ਤੱਤ ਆ ਪ੍ਰੋਪਰ ਆਪਣੇ ਤੋਂ ਪਾਏ ਨਾ ਜਾਣ, ਜਦ ਲਗਾਤਾਰ ਕੋਈ ਇੱਕ ਦੋ ਮੀਂਹ ਪੈ ਜਾਣ ਤਾਂ ਇੱਧਰੋਂ ਪਾਣੀ ਲੱਗਿਆ ਹੋਵੇ ਤੇ ਉੱਧਰੋਂ ਆਪਣੇ ਜਿਹੜੇ ਤੱਤ ਆ ਦਸ ਵੀਹ ਦਿਨ ਲੇਟ ਹੋ ਜਾਣ, ਤੇ ਉਦੋਂ ਤੋਂ ਜਿਹੜੀ ਕਣਕ ਆਪਣਾ ਜਿਹੜਾ ਟਾਈਮ ਹੈ ਉਹ ਅੱਗੇ ਅੱਗੇ ਕੰਪਲੀਟ ਕਰਦੀ ਜਾਈ ਜਾਂਦੀ। ਸੋ ਕੋਸ਼ਿਸ਼ ਕਰੋ ਜਿਹੜੇ ਆਪਾਂ ਕੋਰ ਦੇ ਵਿੱਚ ਜਿਹੜੇ ਤੱਤ ਪੂਰੇ ਕਰਨੇ, ਪਹਿਲੇ ਪਾਣੀ ਤੋਂ ਮੂਹਰੇ ਜਿਹੜੇ ਤੱਤ ਪੂਰੇ ਕਰੀਏ। ਸਭ ਤੋਂ ਉਹਦੇ ਵਿੱਚ ਜ਼ਰੂਰ ਜ਼ਰੂਰੀ ਤੱਤ ਹੈਗਾ ਆਪਣਾ ਸਲਫਰ। ਸਲਫਰ ਜਿਹੜਾ ਬੈਂਟੋਨਾਈਟ ਸਲਫਰ ਨੱਬੇ ਪਰਸੈਂਟ ਵਾਲਾ, ਕੋਸ਼ਿਸ਼ ਕਰੋ ਵੀ ਕਣਕ ਦੇ ਬਿਜਾਈ ਸਮੇਂ ਆਪਾਂ ਇਹਨੂੰ ਨਾਲ ਪੋਰੀਏ। ਜੇ ਬਿਜਾਈ ਸਮੇਂ ਆਪਾਂ ਨੇ ਨਹੀਂ ਪੋਰਿਆ ਤਾਂ ਬੈਂਟੋਨਾਈਟ ਸਲਫਰ ਨੱਬੇ ਪਰਸੈਂਟ ਵਾਲਾ ਦਸ ਤੋਂ ਲੈ ਕੇ ਪੰਦਰਾਂ ਕਿਲੋ ਪ੍ਰਤੀ ਏਕੜ ਦੇ ਹਿਸਾਬ ਆਪਾਂ ਪਹਿਲੀ ਯੂਰੀਆ ਦੀ ਕਿਸ਼ਤ ਨਾਲ ਰਲਾ ਕੇ ਪਾਉਣਾ ਹੀ ਪਾਉਣਾ। ਇਹ ਤਾਂ ਤੁਸੀਂ ਇੱਕ ਲਿਖ ਲਿਓ, ਚਾਹੇ ਤੁਸੀਂ ਇੱਕ ਕਿੱਲੇ ਦੇ ਟਰਾਇਲ ਕਰ ਲਿਓ ਅਲੱਗ ਤੇ, ਮਤਲਬ ਕਿ ਇਹ ਮੇਰੇ ਕਹੇ ਤੋਂ ਵੀ ਤੁਹਾਡੀ ਤੋਂ ਅਸੀਂ ਆਪ ਅਗਲੇ ਸਾਲ ਕਹੋਗੇ ਵੀ ਹਾਂ ਵਾਕਈ ਯਾਰ ਕੋਈ ਚੀਜ਼ ਦੱਸੀ ਸੀ, ਕਿਉਂਕਿ ਸਲਫਰ ਜ਼ਿਆਦਾਤਰ ਭਰਾ ਦੂਜੇ ਪਾਣੀ ਤੋਂ ਬਾਅਦ ਹੀ ਪਾਉਂਦੇ ਆ। ਸੋ ਜਿਹੜਾ ਬੈਂਟੋਨਾਈਟ ਸਲਫਰ ਆ ਉਹ ਆਪਾਂ ਪਹਿਲੇ ਪਾਣੀ ਦੇ ਮੂਹਰੇ ਮਤਲਬ ਕਿ ਯੂਰੀਆ ਨਾਲ ਰਲਾ ਕੇ ਪਾਉਣਾ ਹੀ ਪਾਉਣਾ, ਜੇ ਤੁਸੀਂ ਨਾਲ ਨਹੀਂ ਪੋਰਿਆ ਹੈਗਾ। ਤੇ ਇਹਦੇ ਤੇ ਆ ਜਾਂਦਾ ਕੋਰ ਦੇ ਉੱਤੇ ਫਿਰ ਮੈਗਨੀਜ਼ ਦੀ ਸਪਰੇਅ। ਜਿਹੜੀ ਮੈਗਨੀਜ਼ ਦੀ ਸਪਰੇਅ ਆ ਉਹ ਕੋਰ ਦੇ ਉੱਤੇ ਜੇ ਆਪਾਂ ਕਰ ਦਈਏ ਥੋੜ੍ਹਾ ਜਿਹਾ ਟਾਈਮ ਕੱਢ ਕੇ, ਕਿਉਂਕਿ ਕੰਮ ਤਾਂ ਚਲੋ ਅੱਜ ਕੱਲ੍ਹ ਲੇਬਰ ਨੇ ਕਰਨਾ ਹੁੰਦਾ, ਜੇ ਆਪਾਂ ਕੋਰ ਦੇ ਉੱਤੇ ਮੈਗਨੀਜ਼ ਦੀ ਸਪਰੇਅ ਕਰ ਦਈਏ, ਇਹਦੇ ਨਾਲ ਵੀ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਵੀ ਆਪਾਂ ਨੂੰ ਜਿਹੜਾ ਰਿਜ਼ਲਟ ਆ ਹੋਰ ਵੀ ਦੁੱਗਣਾ ਤਿੱਗਣਾ ਮਿਲ ਜਾਂਦਾ। ਇਹ ਹੋ ਗਿਆ ਆਪਣਾ ਸਲਫਰ, ਯੂਰੀਆ, ਡੀਏਪੀ ਤੇ ਮੈਗਨੀਜ਼ ਦੀ ਸਪਰੇਅ। ਇਹ ਤਿੰਨੇ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਪੂਰੀਆਂ ਕਰਨੀਆਂ ਲਾਜ਼ਮੀ ਆ। ਤੇ ਚੌਥੇ ਨੰਬਰ ਤੇ ਜਦੋਂ ਪਹਿਲਾ ਪਾਣੀ ਲੱਗਣ ਤੋਂ ਬਾਅਦ ਆਪਣਾ ਪੈਰ ਖੜਾ ਹੋ ਜਾਂਦਾ, ਉਦੋਂ ਜਿਹੜਾ ਬਾਈ ਜਿੰਕ ਦੀ ਸਪਰੇਅ ਜੇ ਤੁਸੀਂ ਕਰ ਦੋਗੇ ਨਾ, ਮਤਲਬ ਕਿ ਇੰਨਾ ਕੁ ਵਧੀਆ ਰਿਜ਼ਲਟ ਹੈ। ਕੋਈ ਬਹੁਤਾ ਮਹਿੰਗਾ ਤੱਤ ਤਾਂ ਹੈ ਨਹੀਂ ਜਿੰਕ, ਕਿਉਂਕਿ ਆਪਾਂ ਜ਼ਿਆਦਾਤਰ ਝੋਨੇ ਦੇ ਵਿੱਚ ਪੰਜ ਸੱਤ ਜਾਂ ਦਸ ਕਿਲੋ ਜਿੰਕ ਹੀ ਪਾਉਂਦੇ, ਜਿਹੜੀ ਸਿਰਫ ਝੋਨੇ ਦੀ ਉਹ ਖੁਰਾਕ ਨੂੰ, ਝੋਨੇ ਦੇ ਤੱਤ ਨੂੰ ਹੀ ਪੂਰਾ ਕਰਦੀ ਹੈ। ਆਪਣੀ ਫਸਲ ਦੇ ਵਿੱਚ ਜਿੰਕ ਨੂੰ ਅਗਲੀ ਫਸਲ ਦੇ ਵਿੱਚ ਨਹੀਂ ਮਿਲਦੀ ਹੈ, ਕਣਕ ਦੇ ਵਿੱਚ ਜਿਹੜੀ ਜਿੰਕ ਦੀ ਘਾਟ ਆ ਜਾਂਦੀ ਹੈ। ਸੋ ਜਦੋਂ ਪੈਰ ਖੜਾ ਹੋ ਗਿਆ ਪਹਿਲਾ ਪਾਣੀ ਲਾਉਣ ਤੋਂ ਬਾਅਦ, ਉਦੋਂ ਇੱਕ ਜਿੰਕ ਦੀ ਸਪਰੇਅ ਤੁਸੀਂ ਮੇਰੇ ਕਹੇ ਤੋਂ, ਜਿੱਦਾਂ ਆਪਾਂ ਸਲਫਰ ਦਾ ਕਿਹਾ ਵੀ ਤੁਸੀਂ ਜੇ ਜ਼ਿਆਦਾ ਤੁਹਾਨੂੰ ਕੋਈ ਸ਼ੱਕ ਲੱਗਦਾ ਇੱਕ ਕਿੱਲੇ ਦਾ ਟਰਾਇਲ ਕਰ ਲਿਓ, ਉੱਦਾਂ ਹੀ ਤੁਸੀਂ ਇੱਕ ਕਿੱਲੇ ਦੇ ਜਿੰਕ ਦਾ ਟਰਾਇਲ ਕਰ ਲਿਓ, ਤੇ ਉਹ ਲਾਸਟ ਦੇ ਵਿੱਚ ਤੁਸੀਂ ਕਹੋਗੇ ਵੀ ਵਾਕਈ ਯਾਰ ਵੀ ਜੇ ਤੇਰੀ ਬਾਈ ਗੱਲ ਮੰਨ ਲੈਂਦੇ ਉਦੋਂ ਤਾਂ ਜਿਹੜੀ ਕਿੱਲੇ ਦੇ ਟਰਾਇਲ ਕਰਿਆ ਉਹ ਸਿਰੇ ਖੜਾ, ਗੱਲਬਾਤ ਪੂਰੀ ਆ ਵੀ ਉਹਨੇ ਝਾੜ ਵੀ ਬਹੁਤ ਵਧੀਆ ਦਿੱਤਾ। ਸੋ ਆਪਾਂ ਤਾਂ ਇਹ ਕੰਮ ਕਰਨੇ ਆਪਣੀ ਪੂਰੀ ਫਸਲ ਦੇ ਵਿੱਚ, ਠੀਕ ਆ, ਤੇ ਤੁਹਾਡੀ ਬਾਕੀ ਮਰਜ਼ੀ ਆ ਦੇਖੋ, ਕਿਉਂਕਿ ਆਪਾਂ ਕਿਸੇ ਨੂੰ ਫੋਰਸਫੁਲੀ ਜਾਂ ਕਿਸੇ ਤੇ ਥੋਪ ਨਹੀਂ ਸਕਦੇ ਚੀਜ਼ਾਂ। ਆਪਣਾ ਫਰਜ਼ ਹੈਗਾ ਵੀ ਦੱਸਣਾ ਵੀ ਜਿੰਨੀ ਕੁ ਆਪਾਂ ਕਿਸੇ ਤੱਕ ਵਧੀਆ ਕੋਈ ਗੱਲ ਦੱਸ ਸਕੀਏ, ਜਾਂ ਕੋਈ ਆਪਾਂ ਜ਼ਿਆਦਾ ਤਾਂ ਇਹ ਤਾਂ ਹੈ ਨਹੀਂ ਵੀ ਆਪਾਂ ਕਹੀਏ ਵੀ ਕੋਈ ਆਹ ਜ਼ਹਿਰੀਲੀ ਸਪਰੇਅ ਕਰਦੇ ਜਾਂ ਉਹ ਕਰਦੇ, ਉਹਦੇ ਹੱਕ 'ਚ ਤਾਂ ਆਪਾਂ ਵੀ ਹੈ ਨਹੀਂ, ਪਰ ਆਪਾਂ ਸਿਰਫ ਤੱਤਾਂ ਦੀ ਗੱਲ ਕਰਦੇ ਜਿਹੜੇ ਤੱਤ ਕਣਕ ਦੀ ਫਸਲ ਨੂੰ ਬਚਪਨ ਦੇ ਵਿੱਚ ਸਟਾਰਟਿੰਗ ਦੇ ਵਿੱਚ ਲੋੜ ਹੈ, ਜੇ ਆਪਾਂ ਇਹਨਾਂ ਨੂੰ ਪੂਰੇ ਕਰ ਦਈਏ ਤਾਂ ਝਾੜ ਵੱਲ ਤੁਹਾਨੂੰ ਲਾਸਟ ਦੇ ਵਿੱਚ ਦੇਖਣ ਦੀ ਬਾਈ ਕੋਈ ਜ਼ਰੂਰਤ ਨਹੀਂ ਹੈਗੀ। ਕਿਉਂਕਿ ਹੁਣ ਜਿੱਦਾਂ ਦੇਖੋ ਆਪਾਂ ਝੋਨੇ ਦਾ ਵੀ ਦੇਖਿਆ ਪਹਿਲਾਂ ਸਿਸਟਮ, ਝੋਨੇ ਦੇ ਵਿੱਚ ਇਸ ਵਾਰ ਸਾਡੇ ਏਰੀਏ ਦੇ ਵਿੱਚ ਸਤਾਰਾਂ ਅਠਾਰਾਂ ਕੁਆਂਟਲ ਤੋਂ ਲੈ ਕੇ ਸਤਾਈ ਅਠਾਈ ਤੀਹ ਕੁਆਂਟਲ ਤੱਕ ਵੀ ਝਾੜ ਆਇਆ, ਜਿਹੜਾ ਆਪਣੇ ਦੜੇ ਦਾ ਝਾੜ ਆ ਸਤਾਈ ਤੋਂ ਲੈ ਕੇ ਤੀਹ ਕੁਆਂਟਲ ਦੇ ਵਿੱਚ ਆਇਆ। ਹੁਣ ਆਪਾਂ ਇਹ ਨਹੀਂ ਕਹਿੰਦੇ ਵੀ ਮਤਲਬ ਕਿ ਝਾੜ ਦੇ ਉੱਤੇ ਮੌਸਮ ਨੇ ਫਰਕ ਨਹੀਂ ਪਾਇਆ, ਝਾੜ ਦੇ ਉੱਤੇ ਜਿਹੜੀਆਂ ਬੇਮੌਸਮੀਆਂ ਬਾਰਿਸ਼ਾਂ ਹੋਈਆਂ ਉਹਨਾਂ ਨੇ ਬਹੁਤ ਜ਼ਿਆਦਾ ਇਸ ਵਾਰ ਝਾੜ ਦਾ ਝੋਨੇ ਦਾ ਨੁਕਸਾਨ ਕੀਤਾ, ਪਰ ਜਿਨ੍ਹਾਂ ਨੇ ਟਾਈਮ ਦੇ ਨਾਲ ਝੋਨੇ ਦੇ ਵਿੱਚ ਤੱਤ ਪਾਏ ਆ, ਮਾੜੇ ਮੌਸਮ ਦੇ ਵਿੱਚ ਵੀ ਫਸਲ ਦੀ ਕੇਅਰ ਕੀਤੀ ਆ, ਤਾਂ ਉਹਨਾਂ ਦਾ ਜਿਹੜਾ ਆਮ ਨਾਲੋਂ ਝਾੜ ਆ ਜਿਹੜਾ ਦੋ ਤਿੰਨ ਕੁਆਂਟਲ ਵੱਧ ਰਿਹਾ, ਘੱਟ ਨਹੀਂ ਰਿਹਾ ਹੈਗਾ। ਕਿਉਂਕਿ ਉਹਦੇ ਪਿੱਛੇ ਬੰਦੇ ਦੀ ਮਿਹਨਤ ਤੇ ਬੰਦੇ ਜਿਹੜਾ ਟਾਈਮ ਨਾਲ ਫਸਲ ਨੂੰ ਕੋਈ ਤੱਤ ਮਿਲ ਗਿਆ ਉਹਨੇ ਜ਼ਰੂਰ ਕੰਮ ਕਰਿਆ। ਇਹ ਨਹੀਂ ਹੈਗਾ ਵੀ ਆਪਣਾ ਜੇ ਫਸਲ ਦੇ ਵਿੱਚ ਅੱਜ ਕੋਈ ਚੀਜ਼ ਸਿੱਟ ਦਾਂਗੇ, ਕੋਈ ਤੱਤ ਸਿੱਟ ਦਾਂਗੇ ਵੀ ਉਹਨੇ ਕੰਮ ਨਹੀਂ ਕਰਨਾ। ਹਾਂ, ਜੇ ਆਪਾਂ ਸਿੱਟਾਂਗੇ ਉਦੋਂ ਵੀ ਲੇਟ, ਜਿੱਦਾਂ ਹੁਣ ਕਹਿੰਦੇ ਵੀ ਜੇ ਆਪਾਂ ਬੁੜੇ ਨੂੰ ਦੇਸੀ ਘੀ ਖਿਲਾਵਾਂਗੇ ਸੱਠ ਸਾਲ ਵਾਲੇ ਨੂੰ, ਤੇ ਜਿਹੜਾ ਬਚਪਨ ਦੇ ਵਿੱਚ ਬੱਚੇ ਨੂੰ ਖਿਲਾਉਣਾ ਉਹਨੇ ਕੰਮ ਕਰਨਾ, ਨਾ ਕਿ ਪਚਵੰਜਾ ਸੱਠ ਵਾਲੇ ਬਜ਼ੁਰਗ ਨੂੰ ਦੇਸੀ ਘੀ ਨੇ ਕੰਮ ਕਰਨਾ।
ਸੋ ਇਹ ਚੀਜ਼ ਹੈ ਵੀ ਜੇ ਆਪਾਂ ਫਸਲ ਨੂੰ ਸਟਾਰਟਿੰਗ ਦੇ ਵਿੱਚ ਫਸਲ ਦੀ ਨੀਂਹ ਵਧੀਆ ਰੱਖ ਦਾਂਗੇ ਨਾ, ਫਸਲ ਨੇ ਆਖਰ ਤੱਕ ਵਧੀਆ ਖੜਨਾ। ਸੋ ਮੇਰਾ ਵੀਰ ਇਹ ਤਾਂ ਤੁਹਾਨੂੰ ਦੱਸਤਾ, ਲਾਸਟ ਦੇ ਵਿੱਚ ਫੇਰ ਦੱਸ ਦੇਣਾ ਵੀ ਪਚਵੰਜਾ ਤੋਂ ਪੈਂਹਠ ਕਿਲੋ ਜਿਹੜੀ ਡੀਏਪੀ ਹੈ ਕਣਕ ਨੂੰ ਬਹੁਤ ਜ਼ਿਆਦਾ ਜਿਹੜੀ ਲਾਜ਼ਮੀ ਹੈ। ਉਹਦੇ ਤੋਂ ਬਾਅਦ ਆ ਗਿਆ ਮੈਗਨੀਜ਼ ਦੀ ਸਪਰੇਅ ਜਿਹੜੀ ਆਪਾਂ ਕੋਰ ਤੇ ਕਰਾਉਣੀ ਹੈ। ਉਹਦੇ ਤੋਂ ਬਾਅਦ ਜਦੋਂ ਪੈਰ ਖੜਾ ਹੋ ਗਿਆ, ਇੱਕ ਜ਼ਿੰਕ ਦੀ ਸਪਰੇਅ ਜ਼ਰੂਰ ਕਰ ਦਿਓ। ਤੇ ਜਿਹੜਾ ਨਾਲ ਬਿਜਾਈ ਸਮੇਂ ਪੋਰਨਾ ਬੈਂਟੋਨਾਈਟ ਸਲਫਰ ਦਸ ਤੋਂ ਲੈ ਕੇ ਪੰਦਰਾਂ ਕਿਲੋ, ਜੇ ਬਿਜਾਈ ਸਮੇਂ ਪੋਰਨ ਤੋਂ ਰਹਿ ਗਿਆ ਫਿਰ ਉਹਨੂੰ ਆਪਾਂ ਪਹਿਲੀ ਜਿਹੜੀ ਪਾਣੀ ਦੇ ਮੂਹਰੇ ਯੂਰੀਆ ਪਾਉਣੀ ਉਹਦੇ 'ਚ ਜ਼ਰੂਰ ਪਾਓ ਮੇਰਾ ਵੀਰ ਇਹਨੂੰ, ਠੀਕ ਆ ਨਾ, ਇਹ ਸਭ ਤੋਂ ਜ਼ਰੂਰੀ ਆ। ਉਹਦੇ ਤੋਂ ਬਾਅਦ ਇੱਕ ਜ਼ਰੂਰੀ ਤੱਤ, ਚਲੋ ਆਪਾਂ ਮਿਊਰੇਟ ਆਫ ਪੋਟਾਸ਼ ਐਮ ਓ ਪੀ ਕਹਿੰਦੇ ਜਿਹਨੂੰ, ਪੋਟਾਸ਼ ਨੂੰ ਸੱਠ ਪਰਸੈਂਟ ਵਾਲੀ ਆਉਂਦੀ ਹੈ ਜਿਹੜੀ, ਆਪਾਂ ਇਹਨੂੰ ਵੀ ਇਗਨੋਰ ਨਹੀਂ ਕਰ ਸਕਦੇ। ਜੇ ਆਪਣੇ ਤੋਂ ਚਲੋ ਬਿਜਾਈ ਸਮੇਂ ਇਹ ਚੀਜ਼ ਨਹੀਂ ਹੋਈ ਹੈਗੀ, ਪੋਟਾਸ਼ ਦਾ ਕੰਮ ਜ਼ਿਆਦਾਤਰ ਤਾਂ ਜਿਹੜੀ ਆਪਣੇ ਦਾਣਿਆਂ ਦੀ ਵਧੀਆ, ਆਪਣੇ ਦਾਣੇ ਭਰਨ, ਚਮਕ ਦਮਕ ਦਾਣਿਆਂ ਦੀ ਵਧੀਆ ਹੋਵੇ, ਆਪਾਂ ਇਹਨੂੰ ਤੀਜੀ ਯੂਰੀਆ ਦੇ ਨਾਲ ਵੀ ਪਾ ਸਕਦੇ ਹਾਂ। ਉਦੋਂ ਤੱਕ ਚਲੋ ਆਪਣੀ ਵੀਡੀਓ ਆਪਾਂ ਕਰਾਂਗੇ ਗੱਲਬਾਤ। ਸੋ ਕੋਸ਼ਿਸ਼ ਕਰੋ ਵੀ ਜਿਹੜੇ ਆਪਾਂ ਤੱਤ ਤੁਹਾਨੂੰ ਦੱਸਿਆ ਮੇਰਾ ਵੀਰ ਜ਼ਰੂਰ ਪੂਰੇ ਕਰ ਲਿਓ। ਵੀਡੀਓ ਤੁਹਾਡਾ ਥੋੜ੍ਹਾ ਜਿਹਾ ਟਾਈਮ ਬੇਸ਼ੱਕ ਜ਼ਿਆਦਾ ਲੈ ਲਿਆ, ਪਰ ਸਾਰੀਆਂ ਗੱਲਾਂ ਕੰਮ ਦੀਆਂ। ਸੋ ਲਾਸਟ ਦੇ ਵਿੱਚ ਜਿਹੜੇ ਭਰਾ ਨਵੇਂ ਆ ਆਪਣੇ ਚੈਨਲ ਨੂੰ ਜ਼ਰੂਰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.